ਚਿੱਟੇ ਸੂਟ ਤੇ ਦਾਗ ਪੈ ਗਏ ਗਲੀ ਤੇਰੀ ਵਿੱਚ।
ਵਿਆਹ ਵਿੱਚ ਨੱਚਿਆ ਬਾਬਾ, ਕੋਲ ਖੜੇ ਨੌਜਵਾਨਾਂ ਨੇ ਵੀਡੀਓ ਬਣਾ ਕੇ ਕੀਤਾ ਮਜ਼ਾਕ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਹਰ ਕੋਈ ਨੱਚ ਕੇ ਖੁਸ਼ੀ ਮਨਾਉਂਦਾ ਏ, ਪਰ ਹੁਣ ਇੱਕ ਬਾਬੇ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਿੱਚ ਡੀਜੇ ਤੇ ਇੱਕ ਬਾਬਾ ਕਿੰਨੇ ਸੋਹਣੇ ਤਰੀਕੇ ਨਾਲ ਨੱਚ ਰਿਹਾ ਏ, ਪਰ ਇਸ ਦੇ ਨੱਚਣ ਦਾ ਤਰੀਕਾ ਦੇਖ ਕੇ ਕੋਲ ਖੜੇ ਨੌਜਵਾਨ ਇਸ ਦੀ ਵੀਡੀਓ ਬਣਾਉਣ ਲੱਗ ਜਾਂਦੇ ਨੇ ਅਤੇ ਇਸ ਨਾਲ ਮਜ਼ਾਕ ਕਰਨ ਲੱਗ ਜਾਂਦੇ ਨੇ। ਕਹਿੰਦੇ ਨੇ ਕਿ ਬਾਬੇ ਵਿੱਚ ਤਾਂ ਅਜੇ ਵੀ ਪੂਰਾ ਕਰੰਟ ਏ, ਅਤੇ ਕੋਈ ਕਹਿੰਦਾ ਹੈ ਕਿ ਬਾਬਾ ਕਿਉਂ ਜਨਾਨੀਆਂ ਵਾਲੀਆਂ ਹਰਕਤਾਂ ਕਰੀ ਜਾਂਦਾ, ਬੰਦਿਆਂ ਵਾਂਗ ਨੱਚ ਲੈ, ਅਤੇ ਹੋਰ ਪਤਾ ਨਹੀਂ ਕੀ ਕੁਝ ਬੋਲ ਕੇ ਸਾਰੇ ਹੀ ਉੱਚੀ ਉੱਚੀ ਹੱਸਣ ਲੱਗ ਜਾਂਦੇ ਨੇ। ਸੋ ਕੀ ਕਿਸੇ ਸਿਆਣੇ ਬੰਦੇ ਦਾ ਇਸ ਤਰ੍ਹਾਂ ਮਜ਼ਾਕ ਬਣਾਉਣਾ ਚਾਹੀਦਾ ਏ? ਕੀ ਕੋਈ ਆਪਣੇ ਹਿਸਾਬ ਨਾਲ ਆਪਣੀ ਖੁਸ਼ੀ ਵੀ ਜ਼ਾਹਿਰ ਨਹੀਂ ਕਰ ਸਕਦਾ? ਆਖਰ ਕਿਉਂ ਕੁਝ ਲੋਕ ਆਪਣੇ ਆਪ ਨੂੰ ਅਕਲਮੰਦ ਅਤੇ ਦੂਸਰਿਆਂ ਨੂੰ ਬੇਵਕੂਫ ਸਮਝਦੇ ਨੇ? ਸੋ ਸਾਨੂੰ ਤਾਂ ਇਸ ਬਾਬੇ ਦਾ ਡਾਂਸ ਬਹੁਤ ਸੋਹਣਾ ਲੱਗਿਆ, ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।